ਮਿੱਤਰ ਪਿਆਰਿਓ, ਅੱਜ 17 ਜਨਵਰੀ ਸਵੇਰ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਚਾਰੇ ਖਬਰਾਂ ਦੀ ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਗੌਰ ਨਾਲ ਅਖੀਰ ਤੱਕ ਪੂਰਾ ਸੁਣਿਓ ਔਰ ਆਪਣਾ ਵਿਚਾਰ ਕਮੈਂਟ 'ਚ ਜ਼ਰੂਰ ਲਿਖੋ। ਮੈਂ ਤੁਹਾਡਾ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ ਤੇ ਤੁਸੀਂ ਦੇਖ ਰਹੇ ਹੋ Live Sach TV. ਪਹਿਲੀ ਖਬਰ ਹੈ ਕਿ ਅੱਜ ਕੰਗਣਾ ਰਣੌਤ ਦੀ ਫਿਲਮ ਐਮਰਜੰਸੀ ਰਿਲੀਜ਼ ਹੋ ਰਹੀ ਹੈ ਔਰ ਇਹਦੇ ਉੱਪਰ ਫਿਰ ਪੰਜਾਬ ਦੇ ਵਿੱਚ ਵੱਡਾ ਰੌਲਾ ਪੈ ਗਿਆ ਹੈ। ਮੁੱਖ ਮੰਤਰੀ ਨੂੰ ਕੰਗਣਾ ਦੀ ਫਿਲਮ ਨੂੰ ਬੈਨ ਕਰਨ ਦੀ ਚਿੱਠੀ ਲਿਖ ਦਿੱਤੀ ਗਈ ਹੈ ਔਰ ਅੰਮ੍ਰਿਤਸਰ ਦੇ ਤਿੰਨ ਸਿਨੇਮਾ ਘਰਾਂ ਦੇ ਵਿੱਚ ਅੱਜ ਤਕੜਾ ਵਿਰੋਧ ਕੰਗਣਾ ਰਣੌਤ ਦੀ ਫਿਲਮ ਐਮਰਜੰਸੀ ਦਾ ਹੋਣ ਜਾ ਰਿਹਾ ਹੈ। ਤੇ ਹੁਣ ਜਦੋਂ ਐਮਰਜੰਸੀ ਫਿਲਮ ਦੇ ਉੱਪਰ ਕਾਫੀ ਸਾਰੇ ਕੱਟ ਜਿਹੜਾ ਸੈਂਸਰ ਬੋਰਡ ਹੈ ਉਹਨੇ ਲਾ ਦਿੱਤੇ ਨੇ, ਤਾਂ ਉਸ ਤੋਂ ਬਾਅਦ ਇਹ ਵਿਰੋਧ ਕਿਉਂ ਹੋ ਰਿਹਾ ਹੈ, ਇਹ ਵਿਰੋਧ ਕਿੰਨਾ ਜਾਇਜ਼ ਹੈ, ਇਹਦੇ ਤੇ ਪੂਰੀ ਗੱਲ ਅੱਗੇ ਕਰਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਹਲਕੇ ਦੇ 50 ਪਿੰਡਾਂ ਦੇ ਸਰਪੰਚ ਤੇ ਪੰਚਾਇਤਾਂ ਨੇ ਧਰਨਾ ਲਾ ਦਿੱਤਾ ਸਰਕਾਰ ਦੇ ਖਿਲਾਫ। ਔਰ ਉਹਨਾਂ ਨੇ ਇਹ ਧਰਨਾ ਕਿਉਂ ਲਾਇਆ ਔਰ ਉਹਨਾਂ ਦੀਆਂ ਮੰਗਾਂ ਕੀ ਨੇ, ਇਹਦੇ ਉੱਪਰ ਵੀ ਗੱਲ ਅੱਗੇ ਕਰਦੇ ਹਾਂ। ਤੀਜੀ ਵੱਡੀ ਖਬਰ ਹੈ ਕਿ ਕਿਸਾਨਾਂ ਨੇ ਸ਼ੰਭੂ ਮੋਰਚੇ ਤੋਂ 21 ਜਨਵਰੀ ਨੂੰ ਫਿਰ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਹੈ ਤੇ ਉਧਰ ਕੇਂਦਰੀ ਮੰਤਰੀ ਦਾ ਇੱਕ ਵੱਡਾ ਤੇ ਨਵਾਂ ਬਿਆਨ ਆ ਗਿਆ ਹੈ। ਔਰ ਚੌਥੀ ਵੱਡੀ ਖਬਰ ਹੈ ਕਿ ਜਿਹੜਾ ਡੀਐਸਪੀ ਗੁਰਸ਼ੇਰ ਸੰਧੂ, ਜਿਹਦੇ ਉੱਪਰ ਲਾਰੈਂਸ ਬਿਸ਼ਨੋਈ ਦੀ ਪੁਲਿਸ ਕਸਟਡੀ 'ਚ ਇੰਟਰਵਿਊ ਕਰਨ ਦਾ ਮਾਮਲਾ ਹਾਈ ਕੋਰਟ 'ਚ ਭਖਿਆ, ਉਸ ਤੋਂ ਬਾਅਦ ਫਿਰ ਡੀਐਸਪੀ ਨੂੰ ਬਰਖਾਸਤ ਕੀਤਾ ਗਿਆ। ਉਹ ਡੀਐਸਪੀ ਨੇ ਹੁਣ ਇੱਕ ਨਵਾਂ ਸੱਪ ਕੱਢ ਦਿੱਤਾ ਹੈ। ਡੀਐਸਪੀ ਨੇ ਨਵੀਂ ਗੱਲ ਬੋਲ ਦਿੱਤੀ ਹੈ, ਉਹ ਵੀ ਹਾਈ ਕੋਰਟ 'ਚ, ਔਰ ਸਾਰਾ ਕੇਸ ਜਿਹੜਾ ਹੈ ਉਹ ਨਵੇਂ ਪਾਸੇ ਨੂੰ ਤੁਰ ਪਿਆ ਹੈ ਤੇ ਹਾਈ ਕੋਰਟ ਨੇ ਵੀ ਹੁਣ ਨਵੀਂ ਇਨਕੁਆਇਰੀ ਦੇ ਹੁਕਮ ਦੇ ਦਿੱਤੇ ਨੇ। ਇਹ ਪੂਰਾ ਮਾਮਲਾ ਕੀ ਹੈ, ਇਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਹੁਣ ਆਪਾਂ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਪਹਿਲੀ ਖਬਰ ਹੈ ਕਿ ਅੱਜ ਕੰਗਣਾ ਰਣੌਤ ਦੀ ਨਵੀਂ ਫਿਲਮ ਐਮਰਜੰਸੀ ਰਿਲੀਜ਼ ਹੋ ਰਹੀ ਹੈ ਔਰ ਐਮਰਜੰਸੀ ਫਿਲਮ ਜਦੋਂ ਪਹਿਲਾਂ ਰਿਲੀਜ਼ ਹੋਣੀ ਸੀ ਤਾਂ ਇਹਦੇ ਉੱਪਰ ਵੱਡਾ ਰੌਲਾ ਪੈ ਗਿਆ ਸੀਗਾ ਔਰ ਪੰਜਾਬ ਔਰ ਦੇਸ਼ ਭਰ ਦੇ ਵਿੱਚ ਖਾਸ ਕਰ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ, ਉਹਨਾਂ ਨੇ ਵੱਡਾ ਵਿਰੋਧ ਕੀਤਾ ਸੀ ਔਰ ਇਹ ਸੀਗਾ ਕਿ ਇਹ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸ਼ਖਸੀਅਤ ਨੂੰ ਵੀ ਇਹ ਫਿਲਮ ਵਿਗਾੜ ਕੇ ਪੇਸ਼ ਕਰ ਰਹੀ ਹੈ ਤੇ ਸਿੱਖਾਂ ਦੀ ਵੀ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਹੈ। ਉਸ ਤੋਂ ਬਾਅਦ ਇਹ ਫਿਲਮ ਦਾ ਮਾਮਲਾ ਅਦਾਲਤ 'ਚ ਵੀ ਗਿਆ ਸੀਗਾ। ਫਿਰ ਇਹਦੇ ਉੱਪਰ ਸੈਂਸਰ ਬੋਰਡ ਨੇ ਕੁਝ ਟਾਈਮ ਲਈ ਰੋਕ ਲਾਈ, ਇਹਦੇ ਤੇ ਕਾਫੀ ਕੱਟ ਲੱਗੇ ਤੇ ਅੱਜ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਔਰ ਉਧਰ ਕੰਗਣਾ ਰਣੌਤ ਨੇ ਫਿਲਮ ਵੇਖਣ ਦੇ ਲਈ ਇਕੱਲੀ ਜਿਹੜੀ ਪ੍ਰਿਯੰਕਾ ਗਾਂਧੀ ਹੈ, ਰਾਹੁਲ ਗਾਂਧੀ ਦੀ ਭੈਣ, ਉਹਨੂੰ ਸੱਦਾ ਦਿੱਤਾ ਕਿ ਤੁਸੀਂ ਆਓ ਤੇ ਮੇਰੇ ਨਾਲ ਫਿਲਮ ਦੇਖੋ, ਪਰ ਹੋਰ ਕਿਸੇ ਨੇ ਨਹੀਂ ਦਿੱਤਾ। ਇਹ ਕਿਉਂ ਹੈ, ਇਹ ਤੁਸੀਂ ਸੋਚਦੇ ਰਹੋ। ਪਰ ਪੰਜਾਬ ਦੇ ਵਿੱਚ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਐਸਜੀਪੀਸੀ ਹੈ, ਉਹਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖ ਦਿੱਤੀ ਹੈ ਕਿ ਇਹ ਫਿਲਮ ਪੰਜਾਬ ਦੇ ਵਿੱਚ ਬੈਨ ਕੀਤੀ ਜਾਵੇ, ਇਹ ਫਿਲਮ ਪੰਜਾਬ 'ਚ ਨਾ ਚੱਲਣ ਦਿੱਤੀ ਜਾਵੇ, ਇਹ ਫਿਲਮ ਜੇ ਪੰਜਾਬ 'ਚ ਚੱਲੀ ਤਾਂ ਅਸੀਂ ਸਖਤ ਵਿਰੋਧ ਕਰਾਂਗੇ। ਇਹ ਗੱਲ ਧਾਮੀ ਨੇ ਆਖੀ ਹੈ। ਔਰ ਜਿਹੜੇ ਅੰਮ੍ਰਿਤਸਰ ਦੇ ਤਿੰਨ ਸਿਨੇਮਾ ਘਰ ਨੇ, ਜਿਨ੍ਹਾਂ ਦੇ ਵਿੱਚ ਜਿਹੜਾ ਸੂਰਜ ਚੰਨ ਤਾਰਾ ਜਿਹੜਾ ਸਿਨੇਮਾ ਘਰ ਹੈ ਉਹਦੇ ਵਿੱਚ ਤੇ ਦੋ ਹੋਰ ਜਿਹੜੇ ਮਾਲਸ ਦੇ ਸਿਨੇਮਾ ਘਰ ਨੇ, ਉਹਨਾਂ ਦੇ ਵਿੱਚ ਅੱਜ ਐਸਜੀਪੀਸੀ ਵੱਲੋਂ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ। ਔਰ ਜਲੰਧਰ ਦੇ ਵਿੱਚ ਵੀ ਕਾਫੀ ਸਿਨੇਮਾ ਦੇ ਘਰਾਂ ਦੇ ਵਿੱਚ ਅੱਜ ਲੋਕ ਉੱਥੇ, ਖਾਸ ਕਰ ਸਿੱਖ ਜਿਹੜੇ ਨੇ ਔਰ ਨਿਹੰਗ ਸਿੰਘ ਨੇ, ਉਹ ਪਹੁੰਚੇ ਹੋਏ ਨੇ ਔਰ ਉਹ ਇਹਦਾ ਡਟਵਾਂ ਵਿਰੋਧ ਕਰ ਰਹੇ ਨੇ। ਉਧਰ ਇਹਦੇ ਉੱਪਰ ਬਹਿਸ ਭਖ ਗਈ ਹੈ। ਬਹਿਸ ਇਹ ਭਖ ਗਈ ਹੈ ਵੀ ਜਦੋਂ ਫਿਲਮ ਦੇ ਵਿੱਚ ਕਾਫੀ ਸਾਰੇ ਕੱਟ ਜਿਹੜੇ ਸੈਂਸਰ ਬੋਰਡ ਨੇ ਲਾ ਦਿੱਤੇ ਨੇ, ਤਾਂ ਹੁਣ ਫਿਲਮ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ? ਹੁਣ ਵਿਰੋਧ ਕਰਨ ਦਾ ਕੀ ਫਾਇਦਾ? ਪਹਿਲਾਂ ਫਿਲਮ ਵੇਖੋ, ਜੇ ਤੁਹਾਨੂੰ ਕੁਝ ਗਲਤ ਲੱਗੇਗਾ ਫਿਰ ਕਰ ਲਿਓ। ਪਰ ਇਹਦੇ ਤੇ ਚਰਚਾ ਇਹ ਹੈ ਕਿ ਕੰਗਣਾ ਰਣੌਤ ਦੀ ਜਿਹੜੀ ਮਾਨਸਿਕਤਾ ਹੈ, ਉਹ ਮਾਨਸਿਕਤਾ ਹੀ ਅਜਿਹੀ ਹੈ, ਉਹ ਸਦਾ ਤੋਂ ਹੀ ਪੰਜਾਬ ਦੇ ਕਿਸਾਨਾਂ ਦੇ, ਸਿੱਖਾਂ ਦੇ ਉਲਟ ਬੋਲਦੀ ਹੈ। ਤਾਂ ਉਹਨੇ ਫਿਲਮ ਬਣਾਈ ਹੈ, ਉਹਦੀ ਫਿਲਮ ਵਿੱਚ ਸਾਰਾ ਕੁਝ ਉਹਦਾ ਹੀ ਹੈ, ਤਾਂ ਇਸ ਕਰਕੇ ਉਹ ਸਿੱਧੇ ਤਰੀਕੇ ਨਾਲ ਪੇਸ਼ ਨਹੀਂ ਕਰ ਰਹੀ ਹੋਏਗੀ। ਇਹੀ ਜਿਹੜਾ ਵੱਡਾ ਖਦਸ਼ਾ ਉਹ ਪੰਜਾਬ ਦੇ ਲੋਕਾਂ, ਖਾਸ ਕਰ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਆ, ਉਹਨਾਂ ਨੂੰ ਹੈ। ਔਰ ਉਧਰ ਜਿਹੜੇ ਬੀਜੇਪੀ ਵਾਲੇ ਨੇ, ਉਹ ਕੰਗਣਾ ਦੇ ਪੱਖ 'ਚ ਬੋਲ ਰਹੇ ਨੇ। ਪੰਜਾਬ ਦੇ ਕੁਝ ਲੀਡਰ ਉਹ ਕਹਿ ਰਹੇ ਨੇ ਕਿ ਵੇਖੋ, ਕੰਗਣਾ ਦੀ ਫਿਲਮ ਜੇ ਸੈਂਸਰ ਬੋਰਡ ਨੇ ਪਾਸ ਕਰ ਦਿੱਤੀ ਹੈ ਤਾਂ ਉਹ ਚੱਲਣ ਦੇਣੀ ਚਾਹੀਦੀ ਹੈ। ਕੰਗਣਾ ਦੀ ਇਹ ਫਿਲਮ ਐਮਰਜੈਂਸੀ ਜਿਹੜੀ ਹੈ, ਇਹ ਇੰਦਰਾ ਗਾਂਧੀ ਦੇ ਜੀਵਨ ਦੇ ਉੱਪਰ ਆਧਾਰਿਤ ਦੱਸੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਦੇਖੋ, ਇਹ ਫਿਲਮ ਇੰਦਰਾ ਗਾਂਧੀ ਜਦੋਂ ਪ੍ਰਧਾਨ ਮੰਤਰੀ ਬਣਦੀ ਹੈ ਤਾਂ ਫਿਰ ਜਿਵੇਂ ਦੇਸ਼ ਦੇ ਵਿੱਚ ਐਮਰਜੈਂਸੀਆਂ ਲੱਗਦੀਆਂ ਨੇ, ਖਾਸ ਕਰ ਪੰਜਾਬ ਦੇ ਵਿੱਚ ਜੋ ਕੁਝ ਹੁੰਦਾ ਹੈ, ਉਹ ਸਾਰਾ ਕੁਝ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ। ਬੀਜੇਪੀ ਦੇ ਇੱਕ ਦੋ ਬੁਲਾਰੇ ਤਾਂ ਇਹ ਵੀ ਕਹਿ ਰਹੇ ਨੇ ਕਿ ਇਹ ਇਤਿਹਾਸਕ ਫਿਲਮ ਹੈ ਔਰ ਫਿਲਮ ਵੇਖ ਕੇ ਪਤਾ ਲੱਗੇਗਾ ਕਿ ਫਿਲਮ 'ਚ ਕਿੰਨੀ ਕੁ ਤੱਥਾਂ ਦੀ ਤੋੜ ਮਰੋੜ ਪੇਸ਼ ਕੀਤੀ ਗਈ ਹੈ। ਉਹ ਕਹਿੰਦੇ ਜੇ ਕੀਤੀ ਗਈ ਹੋਏਗੀ ਤਾਂ ਵਿਰੋਧ ਕਰ ਲਿਆ ਜਾਵੇ, ਨਹੀਂ ਤਾਂ ਨਾ ਕੀਤਾ ਜਾਵੇ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਉਧਰ ਭਾਈ ਕਿਸਾਨਾਂ ਨੇ ਸ਼ੰਭੂ ਮੋਰਚੇ ਤੋਂ ਵੱਡਾ ਐਲਾਨ ਕਰ ਦਿੱਤਾ ਹੈ। 21 ਜਨਵਰੀ ਨੂੰ, ਯਾਨੀ ਕਿ 3 ਦਿਨ ਬਾਅਦ, ਚੌਥਾ ਜਥਾ ਕਿਸਾਨਾਂ ਦਾ 101 ਮਰਜੀਵੜਿਆਂ ਦਾ ਦਿੱਲੀ ਨੂੰ ਫਿਰ ਕੂਚ ਕਰੇਗਾ। ਪਹਿਲਾਂ ਤਿੰਨ ਜਥਿਆਂ ਨੇ ਕੂਚ ਕਰਨ ਦੀ ਕੋਸ਼ਿਸ਼ ਕੀਤੀ, ਹਰਿਆਣਾ ਦੀ ਪੁਲਿਸ ਨੇ ਅੱਗੋਂ ਬੜੇ ਧੱਕੇ ਨਾਲ ਉਹਨਾਂ ਨੂੰ ਰੋਕਿਆ, ਅੱਥਰੂ ਗੈਸ ਦੇ ਗੋਲੇ ਚੱਲੇ, ਜ਼ਹਿਰੀਲੀਆਂ ਸਪਰੇਆਂ ਵੱਜੀਆਂ, ਗੋਲੀਆਂ ਵੀ ਚੱਲੀਆਂ ਤੇ ਫਿਰ ਹੁਣ ਚੌਥਾ ਜਥਾ ਜਿਹੜਾ ਉਹ ਫਿਰ ਦਿੱਲੀ ਵੱਲ ਕੂਚ ਕਰੇਗਾ, ਇਹ ਐਲਾਨ ਕਰ ਦਿੱਤਾ ਗਿਆ। ਹੁਣ ਕੀ ਬਣੇਗਾ? ਕਿ ਜਾਣ ਦਿੱਤਾ ਜਾਏਗਾ ਜਾਂ ਰੋਕਿਆ ਜਾਏਗਾ? ਦੇਖੋ, ਹਰਿਆਣਾ ਦੀ ਪੁਲਿਸ ਫੋਰਸ ਨੇ ਦੇਸ਼ ਦੇ ਵਿੱਚ ਲੋਕਤੰਤਰ ਵਾਲਾ ਮਾਹੌਲ ਹੀ ਨਹੀਂ ਰਹਿਣ ਦਿੱਤਾ।
ਕਿਸਾਨ ਜਾਣਾ ਚਾਹੁੰਦੇ ਨੇ ਦਿੱਲੀ ਆਪਣੀਆਂ ਮੰਗਾਂ ਨੂੰ ਲੈ ਕੇ, ਔਰ ਜਿਹੜੀ ਹਰਿਆਣਾ ਦੀ ਪੁਲਿਸ ਫੋਰਸ ਹੈ ਉਹ ਉਹਨਾਂ ਨੂੰ ਉਹਨਾਂ ਦਾ ਜਿਹੜਾ ਲੋਕਤੰਤਰ ਅਧਿਕਾਰ ਹੈ ਉਹ ਖੋਹ ਕੇ ਉਹਨਾਂ ਨੂੰ ਰੋਕ ਕੇ ਖੜੀ ਹੈ ਔਰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਦੋਨੋਂ ਸੜਕਾਂ ਮੇਨ ਰੋਡ ਸ਼ੰਭੂ ਵਾਲਾ ਤੇ ਖਨੌਰੀ ਵਾਲਾ ਉਹ ਬੰਦ ਕੀਤੀਆਂ ਹੋਈਆਂ ਨੇ ਔਰ ਇੱਥੇ ਪਤਾ ਨਹੀਂ ਕਿਉਂ ਕਾਨੂੰਨ ਨੂੰ ਵੀ ਇਹ ਸਭ ਕੁਝ ਨਜ਼ਰ ਕਿਉਂ ਨਹੀਂ ਆ ਰਿਹਾ। ਇਹ ਇੱਕ ਵੱਡੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤੁਸੀਂ ਕੀ ਕਹੋਗੇ, ਆਪਣਾ ਵਿਚਾਰ ਲਿਖਿਓ। ਔਰ ਉਧਰ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਫਿਰ ਬਿਆਨ ਦਿੱਤਾ ਕਿਸਾਨਾਂ ਬਾਰੇ। ਕਹਿੰਦਾ ਯਾਰ ਮੇਰੇ ਕੋਲ ਆਓ, ਮੈਂ ਤੁਹਾਨੂੰ ਉਡੀਕਦਾ ਪਿਆ, ਮੈਂ ਸੱਦੇ ਦਿੰਨਾ ਪਿਆ, ਬਹੁਤ ਟਾਈਮ ਤੋਂ ਮੈਂ ਕਹਿਣਾ ਪਿਆ। ਤੇ ਇੱਥੋਂ ਤੱਕ ਕਿਹਾ ਰਵਨੀਤ ਬਿੱਟੂ ਨੇ, ਕਹਿੰਦਾ ਮੈਂ ਨੰਗੇ ਪੈਰੀਂ ਆ ਜਾਨਾ, ਦੱਸੋ ਕਿੱਥੇ ਆਉਣਾ। ਪਰ ਦੂਜੇ ਪਾਸੋਂ ਫਿਰ ਕਿਸਾਨਾਂ ਨੇ ਵੀ ਕਿਹਾ, ਕਹਿੰਦੇ ਵੇਖ ਬਿੱਟੂ ਤੇਰੇ ਕੋਲ ਕਿਵੇਂ ਆਈਏ, ਤੂੰ ਤਾਂ ਸਾਨੂੰ ਜਿਹੜੇ ਅਸੀਂ ਸੰਘਰਸ਼ ਕਰਨ ਵਾਲੇ, ਅਸੀਂ ਲੜਾਈ ਲੜਨ ਵਾਲੇ ਕਿਸਾਨ ਆ, ਤੂੰ ਤਾਂ ਸਾਨੂੰ ਕਿਸਾਨ ਹੀ ਨਹੀਂ ਮੰਨਦਾ। ਤੇਰੇ ਤਾਂ ਬਿਆਨ ਆਏ ਹੋਏ ਨੇ ਕਿ ਇਹ ਜਿਹੜੇ ਸੰਘਰਸ਼ ਕਰ ਰਹੇ ਨੇ ਇਹ ਕਿਸਾਨ ਨਹੀਂ ਹੈਗੇ। ਤੂੰ ਤਾਂ ਇਹ ਕਹਿਣਾ ਹੈ ਕਿ ਕਿਸਾਨ ਤਾਂ ਖੇਤਾਂ 'ਚ ਨੇ, ਇਹ ਤਾਂ ਐਵੇਂ ਰੌਲਾ ਪਾਉਣ ਵਾਲੇ ਨੇ, ਇਹ ਤਾਂ ਖੌਰੂ ਪਾਉਣ ਵਾਲੇ ਨੇ। ਜਦੋਂ ਤੂੰ ਸਾਨੂੰ ਕਿਸਾਨ ਹੀ ਨਹੀਂ ਮੰਨਦਾ ਤਾਂ ਕਿਸਾਨ ਆਗੂ ਮਨਜੀਤ ਸਿੰਘ ਰਾਏ ਨੇ ਕਿਹਾ ਕਿ ਫਿਰ ਅਸੀਂ ਤੇਰੇ ਕੋਲ ਕੀ ਲੈਣ ਆਈਏ। ਨਾਲੇ ਕਿਸਾਨ ਆਗੂ ਕਹਿੰਦੇ ਨੇ ਕਿ ਬੀਜੇਪੀ ਨੂੰ ਕੀ ਨਹੀਂ ਪਤਾ, ਤੂੰ ਕਹਿੰਦਾ ਆ ਸਾਡੇ ਨਾਲ ਮੈਨੂੰ ਮੰਗਾਂ ਦੱਸੋ ਆ ਕੇ। ਮੰਗਾਂ ਤਾਂ ਸਾਰੀਆਂ ਕੇਂਦਰ ਸਰਕਾਰ ਨੂੰ, ਖੇਤੀਬਾੜੀ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਵੈਸੇ ਹੀ ਪਤਾ ਨੇ, ਕਿਉਂਕਿ ਉਹਨਾਂ ਨੇ ਦਿੱਲੀ ਜਦੋਂ ਅੰਦੋਲਨ ਖਤਮ ਕਰਵਾਇਆ ਸੀ ਤਾਂ ਉਹ ਮੰਗਾਂ ਮੰਨੀਆਂ ਹੋਈਆਂ ਨੇ। ਤੇ ਮੰਨੀਆਂ ਹੋਈਆਂ ਮੰਗਾਂ ਹੁਣ ਦੁਬਾਰਾ ਦੱਸੀਏ ਜਦੋਂ ਕਿ ਉਹਨਾਂ ਨੂੰ ਪਤਾ ਹੈ ਕਿਹੜੀਆਂ ਨੇ। ਉਸ ਤੋਂ ਬਾਅਦ ਪੂਰੇ ਮੀਡੀਆ 'ਚ, ਅਖਬਾਰਾਂ 'ਚ ਰੋਜ਼ ਤੇ ਮੰਗਾਂ ਆ ਰਹੀਆਂ ਨੇ, ਜਿਨ੍ਹਾਂ 'ਚ ਦੋ ਸਭ ਤੋਂ ਵੱਡੀਆਂ ਨੇ, ਇੱਕ ਐਮਐਸਪੀ ਗਰੰਟੀ ਕਾਨੂੰਨ ਤੇ ਦੂਜੀ ਕਿਸਾਨਾਂ ਦੀ ਕਰਜ਼ਾ ਮਾਫੀ, ਤੇ ਬਾਕੀ ਜਿਹੜਾ ਨਵਾਂ ਖੇਤੀ ਖਰੜਾ ਆ ਗਿਆ ਇਹ ਖਤਮ ਕਰਨ ਵਾਲੀ। ਤੇ ਇਹਦੇ ਨਾਲ ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਪਰ ਗੱਡੀਆਂ ਚੜਾ ਕੇ ਤੇ 7 ਕਿਸਾਨ ਮਾਰ ਦਿੱਤੇ ਗਏ ਸੀ ਬੀਜੇਪੀ ਆਗੂ ਵੱਲੋਂ, ਉਹਨੂੰ ਸਖਤ ਸਜ਼ਾ ਦੇਣ ਵਾਲੀ। ਇਸੇ ਤਰ੍ਹਾਂ ਹੋਰ ਕਈ ਮੰਗਾਂ ਨੇ। ਪਰ ਬਿੱਟੂ ਸਾਹਿਬ ਕਹਿੰਦੇ ਕਿ ਮੈਨੂੰ ਦੱਸੋ, ਤੇ ਕਿਸਾਨ ਕਹਿੰਦੇ ਆ ਕਿ ਤੂੰ ਆਪਣੇ ਆਪ ਗੱਲ ਕਰ ਲੈ, ਜੇ ਤੂੰ ਸੱਚੀ ਕਿਸਾਨਾਂ ਦਾ ਦਰਦ ਤੇਰੇ ਮਨ 'ਚ ਹੈ ਤਾਂ ਸਾਡੇ ਤੇਰੇ ਕੋਲ ਆਉਣ ਦੀ ਕੀ ਲੋੜ ਹੈ? ਤੂੰ ਜਾ ਮੋਦੀ ਸਾਹਿਬ ਨਾਲ, ਗ੍ਰਹਿ ਮੰਤਰੀ ਨਾਲ, ਖੇਤੀਬਾੜੀ ਮੰਤਰੀ ਨਾਲ ਬਹਿ ਕੇ ਕਰ ਗੱਲ, ਉਹਨਾਂ ਨੂੰ ਕਹਿ ਵੀ ਆਹ ਯਾਰ ਮੰਗਾਂ ਨੇ, ਇੰਨਾ ਟਾਈਮ ਹੋ ਗਿਆ, ਦੇਸ਼ 'ਚ ਰੌਲਾ ਪਿਆ ਹੋਇਆ, ਪਰ ਸੁਣਦੇ ਕਿਉਂ ਨਹੀਂ? ਪਰ ਇਹੋ ਜਿਹਾ ਕੁਝ ਨਹੀਂ ਹੋਣਾ, ਕਿਉਂਕਿ ਬਿੱਟੂ ਸਾਹਿਬ ਵੀ ਆਪਣੀ ਰਾਜਨੀਤੀ ਖੇਡ ਰਹੇ ਨੇ ਤੇ ਇਸ ਤੋਂ ਵੱਧ ਹੋਰ ਕੁਝ ਨਹੀਂ ਹੈ। ਅਗਲੀ ਵੱਡੀ ਖਬਰ ਹੈ ਕਿ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਹਲਕੇ ਧੂਰੀ ਦੇ 50 ਦੇ ਕਰੀਬ ਪਿੰਡਾਂ ਦੀਆਂ ਪੰਚਾਇਤਾਂ ਦੇ ਸਰਪੰਚਾਂ ਨੇ ਸਰਕਾਰ ਦੇ ਖਿਲਾਫ ਧਰਨਾ ਲਾ ਦਿੱਤਾ ਹੈ। ਉਹ ਬੀਡੀਓ ਦੇ ਦਫ਼ਤਰ ਅੱਗੇ ਜਾ ਕੇ ਬਹਿ ਗਏ ਨੇ ਔਰ ਉਹ ਕਹਿੰਦੇ ਨੇ ਕਿ ਹੁਣ ਤੱਕ ਸਾਨੂੰ ਇਹਨਾਂ ਨੇ ਪ੍ਰੋਪਰ ਸਿਸਟਮ, ਪ੍ਰੋਪਰ ਜਿਹੜਾ ਸਾਡਾ ਕੰਮ ਕਰ ਰਹੇ ਉਹ ਸਾਨੂੰ ਇਹ ਕਰਨ ਨਹੀਂ ਦੇ ਰਹੇ। ਔਰ ਇਹਨਾਂ ਨੇ ਸਿੱਧਾ ਦੋਸ਼ ਉਹਨਾਂ ਨੇ ਲਾਇਆ ਕਿ ਇਹਨਾਂ ਨੇ ਪਹਿਲਾਂ ਆਬਜ਼ਰਵਰ ਲਾ ਕੇ ਰੱਖੇ ਜਦੋਂ ਪੰਚਾਇਤਾਂ ਭੰਗ ਕੀਤੀਆਂ ਸੀ, ਤਾਂ ਇਹ ਦੋਸ਼ ਉਹਨਾਂ ਨੇ ਲਾਇਆ ਸਰਪੰਚਾਂ ਨੇ। ਉਹ ਕਹਿੰਦੇ ਕਿ ਉਦੋਂ ਇਹਨਾਂ ਨੇ ਗੜਬੜੀਆਂ ਕੀਤੀਆਂ ਨੇ, ਧਾਂਦਲੀਆਂ ਕੀਤੀਆਂ ਨੇ ਤੇ ਹੁਣ ਇਹ ਉਹ ਆਪਣਾ ਕੰਮ ਜਿਹੜਾ ਉਹ ਕਾਗਜ਼ਾਂ ਦੇ ਢਿੱਡ ਭਰ ਰਹੇ ਨੇ। ਇਸ ਕਰਕੇ ਇਹ ਸਾਨੂੰ ਬਹੁਤ ਸਾਰੇ ਜਿਹੜੀਆਂ ਚੀਜ਼ਾਂ ਸਾਨੂੰ ਦੇਣੀਆਂ ਨੇ ਕੰਮ ਕਰਨ ਦੇ ਲਈ, ਉਹ ਅਜੇ ਸਾਡੇ ਹੈਂਡ ਓਵਰ ਨਹੀਂ ਕਰ ਰਹੇ, ਸਾਨੂੰ ਦੇ ਨਹੀਂ ਰਹੇ। ਔਰ ਉਹ ਕਹਿੰਦੇ ਕਿ ਅਸੀਂ CM ਦੇ ਹਲਕੇ ਦੇ ਹਾਂ, ਸਾਡੇ ਨਾਲ ਆ ਹੋ ਰਿਹਾ ਤੇ ਬਾਕੀ ਪੰਜਾਬ ਦੇ ਜਿਹੜੇ ਸਰਪੰਚ ਨੇ ਉਹਨਾਂ ਨਾਲ ਕੀ ਕੁਝ ਹੋ ਰਿਹਾ ਹੋਏਗਾ, ਇਹ ਉਹ ਕਹਿੰਦੇ ਤੁਸੀਂ ਬਾਕੀ ਲੋਕ ਆਪ ਸਮਝ ਸਕਦੇ ਹੋ। ਹੁਣ ਜਿਹੜੀ ਅਗਲੀ ਵੱਡੀ ਖਬਰ ਹੈ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਹੋਈ ਸੀ, ਤੁਸੀਂ ਸਾਰੇ ਜਾਣਦੇ ਹੋ। ਪਹਿਲਾਂ ਤਾਂ ਪੰਜਾਬ ਪੁਲਿਸ ਨੇ ਆਖਿਆ ਸੀ ਇਹ ਪੰਜਾਬ 'ਚ ਹੋਈ ਨਹੀਂ, ਹਾਈ ਕੋਰਟ ਦੇ ਹੁਕਮਾਂ ਤਹਿਤ ਜਾਂਚ ਹੋਈ, ਪਤਾ ਲੱਗਿਆ ਵੀ ਇਹ ਤਾਂ ਖਰੜ ਦੇ CIA staff 'ਚ ਹੋਈ ਹੈ। ਉੱਥੇ ਫਿਰ ਜਾਂਚ 'ਚ ਪਤਾ ਲੱਗਿਆ ਵੀ ਗੁਰਸ਼ੇਰ ਸਿੰਘ ਸੰਧੂ ਜਿਹੜਾ DSP ਹੈ, ਉਹਦੀ ਨਿਗਰਾਨੀ 'ਚ ਇਹ ਸਾਰਾ ਕੁਝ ਹੋਇਆ। ਤਾਂ ਫਿਰ DSP Gursher Singh Sandhu ਦੇ ਉੱਪਰ ਐਕਸ਼ਨ ਲਿਆ ਗਿਆ, ਗੁਰਸ਼ੇਰ ਸਿੰਘ ਸੰਧੂ ਨੂੰ ਬਰਖਾਸਤ ਕੀਤਾ ਗਿਆ ਔਰ ਹੁਣ ਉਹਨੇ ਨਵਾਂ ਸੱਪ ਕੱਢ ਦਿੱਤਾ। ਗੁਰਸ਼ੇਰ ਸਿੰਘ ਸੰਧੂ ਨੇ ਹਾਈ ਕੋਰਟ 'ਚ ਜਾ ਕੇ ਨਵੀਂ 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 ਗੱਲ ਬੋਲ ਦਿੱਤੀ ਹੈ। ਉਹ ਕਹਿੰਦਾ ਵੇਖੋ, ਲਾਰੈਂਸ ਬਿਸ਼ਨੋਈ ਜਿਹੜਾ ਗੈਂਗਸਟਰ ਹੈ, ਜਦੋਂ ਇੰਟਰਵਿਊ ਹੋਈ ਹੈ ਉਹ ਮੇਰੀ ਕਸਟਡੀ 'ਚ ਨਹੀਂ ਸੀ, ਉਹ AGTF anti gangster task force ਦੀ ਕਸਟਡੀ 'ਚ ਸੀ। ਤਾਂ ਉਹ ਕਹਿੰਦਾ ਜਿਹੜਾ AGTF ਦਾ ਇੰਚਾਰਜ ਹੈ ਉਹਦੀ ਜ਼ਿੰਮੇਵਾਰੀ ਹੈ, ਉਹ ਦੱਸੇ ਵੀ ਕਿਵੇਂ ਇਹ ਸਾਰੀ ਇੰਟਰਵਿਊ ਹੋਈ, ਕਿੱਥੇ ਹੋਈ ਹੈ, ਮੈਨੂੰ ਤਾਂ ਨਹੀਂ ਪਤਾ। ਤਾਂ ਇਸ ਤਰ੍ਹਾਂ ਹੁਣ DSP Gursher Singh Sandhu ਜੀ ਦੇ ਉੱਪਰ ਕਾਰਵਾਈ ਹੋ ਰਹੀ ਸੀ, ਗਾਜ ਗਿਰ ਰਹੀ ਸੀ, ਉਹਨੇ ਆ ਨਵੇਂ ਪਾਸੇ ਮੁਹਾਰ ਮੋੜ ਦਿੱਤੀ ਹੈ ਤੇ ਹੁਣ ਸਾਰਾ ਕੁਝ ਫਿਰ ਨਵੇਂ ਸਿਰਿਓਂ ਹਾਈ ਕੋਰਟ ਨੇ ਕਹਿਤਾ ਵੀ ਹੁਣ ਇਸ ਮਸਲੇ ਦੀ ਜਾਂਚ ਕਰੋ, ਇਸ ਮਸਲੇ ਦੀ ਸੱਚਾਈ ਲਿਆ ਕੇ ਦਿਓ ਵੀ ਇਹ ਕੀ ਹੈ। ਜੇਕਰ AGTF ਕੋਲ ਸੀ ਤਾਂ ਫਿਰ ਗੁਰਸ਼ੇਰ ਸਿੰਘ ਸੰਧੂ ਕੋਲ ਕਿਵੇਂ ਗੈਂਗਸਟਰ ਲਾਰੈਂਸ ਬਿਸ਼ਨੋਈ ਚਲਾ ਗਿਆ ਔਰ ਫਿਰ ਇਹਦੇ ਤੇ ਸਾਰਾ ਦੋਸ਼ ਇਕੱਲੇ ਤੇ ਕਿਵੇਂ ਹੈ, ਹੁਣ ਇਹਦੀ ਜਾਂਚ ਹੋਵੇਗੀ। ਔਰ ਤੁਸੀਂ ਦੇਖੋ ਕਦੋਂ ਦਾ ਮਾਮਲਾ ਹੈ, ਅਜੇ ਤੱਕ ਘੁੰਮਣ ਘੇਰੀਆਂ 'ਚ ਹੈ, ਅਜੇ ਤੱਕ ਸੱਚ ਸਾਹਮਣੇ ਆ ਨਹੀਂ ਰਿਹਾ, ਕਿੱਥੇ ਕਿਵੇਂ ਕੀ ਹੋ ਰਿਹਾ। ਤੁਸੀਂ ਦੇਖੋ ਦੋ ਇੰਟਰਵਿਊ ਧੜਾ ਧੜ ਗੈਂਗਸਟਰ ਲਾਰੈਂਸ ਬਿਸ਼ਨੋਈ ਦੀਆਂ ਆਈਆਂ ਸੀ ਤੇ ਦੋਵਾਂ ਦੇ ਉੱਪਰ ਹੀ ਪੰਜਾਬ ਸਰਕਾਰ ਨੇ ਤਾਂ ਹੱਥ ਹੀ ਝਾੜਤੇ ਸੀ ਵੀ ਇਹ ਸਾਡੇ ਤੇ ਇੱਥੇ ਹੋਈ ਨਹੀਂ ਗਈ। ਦੂਜੇ ਪਾਸੇ ਜਿਹੜਾ ਫਿਰ ਇਨਕੁਆਰੀ ਹੋਈ, ਜਦੋਂ ਪੰਜਾਬ ਪੁਲਿਸ ਦੇ DGP ਗੌਰਵ ਯਾਦਵ ਨੇ ਕਹਿ ਦਿੱਤਾ ਵੀ ਨਾ ਜੀ ਇਹ ਪੰਜਾਬ 'ਚ ਨਹੀਂ ਹੋਈਆਂ, ਇਨਕੁਆਰੀ ਹੋਈ, ਪਤਾ ਲੱਗਿਆ ਵੀ ਪੰਜਾਬ 'ਚ ਹੋਈ ਹੈ ਤੇ ਦੂਜੀ ਰਾਜਸਥਾਨ 'ਚ ਹੋਈ ਹੈ। ਹੁਣ ਰਾਜਸਥਾਨ 'ਚ ਜਿਹੜੀ ਹੋਈ ਹੈ ਉਹਦਾ ਸੱਚ ਅਜੇ ਤੱਕ ਨਹੀਂ ਸਾਹਮਣੇ ਆਇਆ ਵੀ ਰਾਜਸਥਾਨ 'ਚ ਕਿੱਥੇ, ਕਿਹਦੇ ਕੋਲ, ਕਿਵੇਂ ਹੋਈ ਹੈ। ਹੁਣ ਪੰਜਾਬ 'ਚ ਜਿਹੜੀ ਹੋਈ ਦੀ ਇਨਕੁਆਰੀ ਹੋ ਕੇ, ਪੜਤਾਲ ਹੋ ਕੇ ਰਿਪੋਰਟ ਆ ਗਈ, ਹਾਈ ਕੋਰਟ 'ਚ ਚਲੀ ਗਈ।
ਉਹਦੇ ਉੱਪਰ ਅਜੇ ਤੱਕ ਪੇਚ ਫਸਿਆ ਹੋਇਆ। ਕਦੀ ਮਾਮਲਾ ਇੱਧਰ ਨੂੰ ਮੁੜ ਜਾਂਦਾ ਤੇ ਕਦੀ ਉੱਧਰ ਨੂੰ ਮੁੜ ਜਾਂਦਾ ਹੈ। ਪੁਲਿਸ ਜਿਹੜੀ ਆ ਤੇ ਜਿਹੜੇ ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ ਨੇ, ਉਹ ਰੋਜ਼ ਕੋਈ ਨਾ ਕੋਈ ਨਵੀਂ ਗੱਲ ਕੱਢ ਲਿਆਉਂਦੇ ਨੇ ਔਰ ਪੰਜਾਬ ਟਿਕਟਿਕੀ ਲਗਾ ਕੇ ਦੇਖ ਰਿਹਾ। ਤੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੇਕਰ ਕੁੱਤੀ ਚੋਰਾਂ ਨਾਲ ਇੰਨੀ ਰਲ ਜੇ, ਜਿਵੇਂ ਇੱਕ ਗੈਂਗਸਟਰ ਜਿਹਨੂੰ ਹਾਈ ਪ੍ਰੋਫਾਈਲ ਗੈਂਗਸਟਰ ਇਹ ਕਹਿੰਦੇ ਨੇ, ਜਿਹਨੂੰ ਪੰਜਾਬ ਸਰਕਾਰ, ਪੁਲਿਸ, ਸਾਰੀ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਬੜਾ ਜੀ ਖਤਰਨਾਕ ਗੈਂਗਸਟਰ ਹੈ, ਉਹ ਬੜਾ ਜੀ ਖਤਰਨਾਕ ਹੈ, ਹਾਈ ਸਿਕਿਉਰਿਟੀ, ਇਹ ਉਹ, ਤਾਂ ਫਿਰ ਉਹਨੂੰ ਪੁਲਿਸ ਕਸਟਡੀ ਦੇ ਵਿੱਚ ਉਹਦੀਆਂ ਇੰਟਰਵਿਊ ਕਰਾਉਣੀਆਂ, ਉਹਨੂੰ ਇੰਟਰਨੈਟ, ਉਹਨੂੰ ਕੈਮਰੇ ਮਤਲਬ ਮੁਹੱਈਆ ਕਰਾਉਣੇ, ਤਾਂ ਹੋਰ ਕੀ ਕੁਛ ਨਹੀਂ ਫਿਰ ਉਹਨੂੰ ਦਿੱਤਾ, ਜਿਹੜੀ ਪਤਾ ਹੀ ਸੀ ਕਿ ਇਹ ਚੀਜ਼ ਤਾਂ ਲੋਕਾਂ 'ਚ ਸਾਹਮਣੇ ਆਉਣੀ ਹੈ, ਇਹ ਤਾਂ ਲੋਕਾਂ ਦੇ ਵਿੱਚ ਸਾਹਮਣੇ ਆਉਣੀ ਹੈ ਚੀਜ਼, ਚੈਨਲਾਂ ਤੇ ਆਉਣੀ ਹੈ, ਰੌਲਾ ਪੈਣਾ ਹੈ। ਜੇਕਰ ਉਹ ਪੁਲਿਸ ਕਸਟਡੀ 'ਚ ਹੋ ਸਕਦੀ ਹੈ, ਤਾਂ ਜਿਹੜੀਆਂ ਗੱਲਾਂ ਇਹ ਹੁੰਦੀਆਂ ਨੇ ਕਿ ਇਹ ਕਿਹੜਾ ਯਾਰ ਲੋਕਾਂ 'ਚ ਪਤਾ ਲੱਗਣਾ, ਅੰਦਰ ਖਾਤੇ ਮਤਲਬ ਸਾਡੇ ਤੱਕ ਹੀ ਰਹਿ ਜਾਣੀਆਂ ਨੇ, ਉਹ ਕਿੰਨੀਆਂ ਚੀਜ਼ਾਂ ਹੋਣਗੀਆਂ ਜਿਹੜੀਆਂ ਫਿਰ ਉਹ ਸਾਰਾ ਕੁਝ ਬਹੁਤ ਸਾਰੇ ਜਿਹੜੇ ਪਹੁੰਚ ਵਾਲੇ ਪੁਲਿਸ ਕਸਟਡੀ 'ਚ ਹੋਣ, ਚਾਹੇ ਉਹ ਜੇਲ੍ਹਾਂ 'ਚ ਹੋਣ, ਉਹਨਾਂ ਨੂੰ ਮਿਲਦੀਆਂ ਹੋਣਗੀਆਂ। ਵੇਖੋ, ਆਮ ਬੰਦੇ ਨਾਲ ਸਭ ਕੁਝ ਹੋਰ ਤਰ੍ਹਾਂ ਤੇ ਖਾਸ ਨਾਲ ਹੋਰ ਤਰ੍ਹਾਂ। ਇਹ ਬੜਾ ਕੁਝ ਸਵਾਲ ਨੇ ਜਿਹੜੇ ਮੰਗ ਕਰਦੇ ਨੇ, ਪਰ ਜਿਹੜੇ ਧੀਆਂ ਪੁੱਤ ਗੈਂਗਸਟਰ ਪੁਣੇ ਵੱਲ ਗਏ ਨੇ, ਕਸੂਰ ਉਹਨਾਂ ਦਾ ਨਹੀਂਗਾ। ਬੜੀ ਜਵਾਨੀ ਨਸ਼ਿਆਂ ਵੱਲ ਔਰ ਇੱਧਰ ਗੈਂਗਸਟਰ ਪੁਣੇ ਵੱਲ ਗਈ ਹੈ, ਕਸੂਰ ਗੰਦੀਆਂ ਸਿਆਸਤਾਂ ਦਾ ਹੈ, ਸਿਸਟਮ ਦਾ ਹੈ, ਜਿਨ੍ਹਾਂ ਨੇ ਜਵਾਨੀ ਨੂੰ ਉਹ ਮਾਹੌਲ ਨਹੀਂ ਦਿੱਤਾ ਜਿਹ 'ਚੋਂ ਸਿੱਧੇ ਪਾਸੇ ਜਾਏ, ਉਹ ਮਾਹੌਲ ਬਣਾ ਕੇ ਦਿੱਤਾ ਜਿਹ 'ਚ ਨਸ਼ੇ, ਇਹ ਗੈਂਗਸਟਰ ਪੁਣਾ ਉਹਨਾਂ ਅੱਗੇ ਪਰੋਸਿਆ ਗਿਆ, ਉਹਨਾਂ ਨੂੰ ਜਵਾਨੀ ਨੂੰ ਇੱਧਰ ਨੂੰ ਧੱਕਿਆ ਗਿਆ ਗੰਦੀਆਂ ਸਿਆਸਤਾਂ ਦੁਆਰਾ। ਠੋਕ ਵਜਾ ਕੇ ਕਹਿੰਦੇ ਆ, ਗੰਦੀਆਂ ਸਿਆਸਤਾਂ ਨੇ। ਜੇ ਚੰਗੀ ਸਿਆਸਤ ਕੀਤੀ ਹੁੰਦੀ ਇਸ ਦੇਸ਼ 'ਚ ਤਾਂ ਇਹ ਕੁਛ ਅੱਜ ਨਹੀਂ ਸੀ ਹੁੰਦਾ ਹੋਣਾ, ਚੰਗਾ ਹੋਣਾ ਸੀ ਸਾਰਾ ਕੁਝ। ਤੁਹਾਨੂੰ ਕੀ ਲੱਗਦਾ ਹੈ? ਬਹੁਤ ਮਿਹਰਬਾਨੀ।